ਹਾਂਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਹੀ ਪਿਆਰੀ ਤੇ ਬਿਊਟੀਫੁਲ ਡਿਵਾਈਨ ਸੋਲਸ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਹੀ ਚੈਨਲ Ek Jot Doye Murti ਦੇ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸੋ ਅੱਜ ਆਪਾਂ ਇੱਕ ਟੌਪਿਕ ਲੈ ਕੇ ਆਏ ਹਾਂ ਜੀ। ਇਸ ਟੌਪਿਕ ਦੀ ਵੀ ਡਿਮਾਂਡ ਆਈ ਸੀ। WhatsApp ਤੇ ਇੱਕ ਸਿਸਟਰ ਨੇ ਸਵਾਲ ਕੀਤਾ ਸੀ ਕਿ ਜੇਕਰ ਟਵਿਨ ਫਲੇਮਜ਼ ਆਲਰੇਡੀ ਮੈਰਿਡ ਹੋਣ ਕਿਸੇ ਹੋਰ ਸਪਾਊਸ ਦੇ ਨਾਲ, ਉਹ ਕਾਰਮਿਕ ਵੀ ਹੋ ਸਕਦਾ ਜਾਂ ਸੋਲਮੇਟ ਵੀ ਹੋ ਸਕਦਾ, ਤਾਂ ਉਹਨਾਂ ਦੇ ਜਿਹੜੇ ਬੱਚੇ ਹੋਣਗੇ ਉਹਨਾਂ ਦਾ ਫਿਊਚਰ ਕੀ ਹੋਵੇਗਾ ਇਸ ਜਰਨੀ ਦੇ ਵਿੱਚ। ਸੋ ਇਹ ਸਵਾਲ ਸੀਗਾ ਤੇ ਇਸੇ ਸਵਾਲ ਦਾ ਜਵਾਬ ਦੇਣ ਲਈ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ। ਸੋ ਦੇਖੋ, ਜਿਵੇਂ ਕਿ ਅਵੇਕਨਿੰਗ ਤੋਂ ਪਹਿਲਾਂ ਦਾ ਜਿਹੜਾ ਕਿਸੇ ਵੀ ਇਨਸਾਨ ਦਾ ਲਾਈਫ ਦਾ ਜਿਹੜਾ ਪੀਰੀਅਡ ਹੁੰਦਾ, ਜਿਹੜਾ ਟਾਈਮ ਹੁੰਦਾ ਆ, ਉਹ ਇੱਕ ਇਸ ਤਰ੍ਹਾਂ ਦਾ ਹੁੰਦਾ ਜਿਸ ਤਰ੍ਹਾਂ ਕੋਈ ਕੋਮਾ 'ਚ ਪਿਆ ਪੇਸ਼ੈਂਟ ਹੁੰਦਾ, ਉਹਦੇ ਨਾਲ ਕੀ ਹੋ ਰਿਹਾ ਉਹ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਜੋ ਜੀ ਰਿਹਾ ਉਹ ਇੱਕ ਨੀਮ ਬੇਹੋਸ਼ੀ ਦੀ ਹਾਲਤ ਹੁੰਦੀ ਆ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਨੇ ਇਹ ਅਵੇਕਨਿੰਗ ਤੋਂ ਬਾਅਦ ਅਹਿਸਾਸ ਇਹਨਾਂ ਦਾ ਹੋਣ ਲੱਗਦਾ ਆ ਕਿ ਜ਼ਿੰਦਗੀ ਦੇ ਵਿੱਚ ਹੁੰਦਾ ਤਾਂ ਚਲੋ ਸਾਰਾ ਕੁਛ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ, ਪਰ ਕੁਝ ਇੱਕ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਸੋਝੀ ਬਖਸ਼ਦੇ ਨੇ ਤੇ ਗਿਆਨ ਇੰਦਰੇ ਆ ਜਿਹੜੇ ਉਹ ਖੁੱਲ੍ਹਦੇ ਨੇ, ਤਾਂ ਉਦੋਂ ਇਹ ਅਹਿਸਾਸ ਹੁੰਦਾ ਕਿ ਜ਼ਿੰਦਗੀ ਦੇ ਕਈ ਫੈਸਲੇ ਉਸ ਬੇਹੋਸ਼ੀ ਦੀ ਹਾਲਤ ਵਿੱਚ ਲਏ ਗਏ ਸੀ। ਪਰ ਹੁੰਦੇ ਚਲੋ ਸਾਰੇ ਇਹ ਕਰਮਾਂ ਦਾ ਭੁਗਤਾਨ ਕਰਨ ਲਈ ਹੁੰਦੇ ਨੇ, ਫਿਰ ਵੀ ਅਕਾਲ ਪੁਰਖ ਵਾਹਿਗੁਰੂ ਜੀ ਦਾ ਰੋਮ ਰੋਮ ਸ਼ੁਕਰਾਨਾ ਕਰਨਾ ਚਾਹੀਦਾ ਜਿਨ੍ਹਾਂ ਨੇ ਆਪ ਜੀ ਨੂੰ ਇੱਥੋਂ ਤੱਕ ਜਾਗਰੂਕ ਕਰ ਦਿੱਤਾ ਕਿ ਆਪ ਜੀ ਆਪਣੇ ਆਉਣ ਵਾਲੇ ਫਿਊਚਰ ਦੇ ਜਿਹੜੇ ਫੈਸਲੇ ਨੇ ਉਹ ਵਧੀਆ ਤਰ੍ਹਾਂ ਲੈ ਸਕੋ। ਸੋ ਇੱਥੇ ਕਈ ਕੈਟੇਗਰੀਜ਼ ਨੇ, ਜਿਸ ਤਰ੍ਹਾਂ ਹਰ ਇੱਕ ਦੀ ਆਪਣੀ ਅਲੱਗ-ਅਲੱਗ ਜਰਨੀ ਆ। ਕਈ ਕੇਸਿਸ ਦੇ ਵਿੱਚ ਕੀ ਹੁੰਦਾ ਆ ਕਿ ਡੀ ਐਮ ਦੇ ਜਿਹੜੇ ਬੱਚੇ ਹੁੰਦੇ ਨੇ ਆਲਰੇਡੀ ਡੀ ਐਮ ਮੈਰਿਡ ਹੁੰਦੇ ਨੇ ਅਤੇ ਡੀ ਐਫ ਆ ਜਿਹੜੀ ਉਹ ਅਨਮੈਰਿਡ ਹੁੰਦੀ ਆ। ਚਲੋ ਆਪਾਂ ਡੀ ਐਮ ਡੀ ਐਫ ਕਰਕੇ ਹੀ ਚੱਲਦੇ ਹਾਂ। ਵੈਸੇ ਡਿਵਾਈਨ ਫੈਮੀਨਾਈਨ ਬਣਨ ਦਾ ਜਿਹੜਾ ਘਰ ਆ ਉਹ ਬਹੁਤ ਦੂਰ ਹੁੰਦਾ ਆ, ਕਾਫੀ ਮੰਜ਼ਿਲ ਜਿਹੜੀ ਆ ਤੈਅ ਕਰਨੀ ਪੈਂਦੀ ਆ, ਬਹੁਤ ਜਪ ਤਪ ਭਗਤੀ ਸਿਮਰਨ ਬਹੁਤ ਕਰਨਾ ਪੈਂਦਾ ਹੈ ਤਾਂ ਕਿਤੇ ਜਾ ਕੇ ਡਿਵਾਈਨ ਫੈਮੀਨਾਈਨ ਕਹਾਉਣ ਦੀ ਹੱਕਦਾਰ ਹੁੰਦੀ ਆ। ਪਰ ਵੈਸੇ ਆਪਾਂ ਆਮ ਸਮਝਣ ਦੇ ਲਈ ਡੀ ਐਮ ਡੀ ਐਫ ਸ਼ਬਦ ਇੱਥੇ ਵਰਤ ਲੈਂਦੇ ਹਾਂ ਕਿ ਆਪ ਜੀ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ।
ਅਤੇ ਕਈ ਕੇਸ ਹੁੰਦੇ ਆ ਕਿ ਡੀ ਐਫ ਦੇ ਬੱਚੇ ਹੁੰਦੇ ਆ, ਉਹ ਆਲਰੇਡੀ ਮੈਰਿਡ ਹੁੰਦੀ ਆ ਕਿਸੇ ਕਾਰਮਿਕ ਜਾਂ ਸੋਲਮੇਟ ਦੇ ਨਾਲ, ਬਟ ਜਿਹੜਾ ਡੀ ਐਮ ਆ, ਏਜ ਗੈਪ ਵੀ ਕਾਫੀ ਹੁੰਦਾ ਹੈ ਅਤੇ ਡੀ ਐਮ ਆ ਜਿਹੜਾ ਅਨਮੈਰਿਡ ਹੋ ਸਕਦਾ ਆ। ਅਤੇ ਜਾਂ ਕਿਸੇ ਕੇਸ ਦੇ ਵਿੱਚ ਦੋਨੋਂ ਹੀ ਅਲੱਗ-ਅਲੱਗ ਸਪਾਊਸਿਸ ਦੇ ਨਾਲ ਮੈਰਿਡ ਹੋ ਸਕਦੇ ਆ ਅਤੇ ਦੋਨਾਂ ਦੇ ਕੋਲ ਹੀ ਬੱਚੇ ਹੋ ਸਕਦੇ ਆ। ਸੋ ਇਹਨਾਂ ਸਾਰੇ ਆਪਾਂ ਲੈ ਕੇ ਚੱਲਦੇ ਹਾਂ ਕੈਟੇਗਰੀਜ਼ ਨੂੰ। ਦੇਖੋ, ਟਵਿਨ ਫਲੇਮ ਜਰਨੀ ਦੇ ਵਿੱਚ ਜਿਹੜਾ ਏਜ ਡਿਫਰੈਂਸ ਆ ਜਾਂ ਆਪਾਂ ਕਹਿ ਲੈਂਦੇ ਹਾਂ ਏਜ ਗੈਪ ਬਹੁਤ ਜ਼ਿਆਦਾ ਆ, ਤੇ ਇੱਥੇ ਸਿਰਫ ਏਜ ਨੂੰ ਇੱਕ ਨੰਬਰ ਹੀ ਗਿਣਿਆ ਜਾਂਦਾ, ਜਦੋਂ ਕਿ ਡੀ ਐਮ ਅਤੇ ਡੀ ਐਫ ਦੀ ਜਿਹੜੀ ਸੋਲ ਏਜ ਆ, ਉਹ ਸੋਲ ਦੀ ਉਮਰ ਆ, ਉਹ ਬਿਲਕੁਲ ਸੇਮ ਹੁੰਦੀ ਆ। ਤੁਸੀਂ ਸਮਝਦੇ ਹੋ ਕਿ ਸਾਡੇ ਬੱਚੇ ਨੇ, ਬਟ ਇਹ ਵੀ ਹੋ ਸਕਦਾ ਕਿ ਤੁਹਾਡੇ ਬੱਚਿਆਂ ਦੀ ਜਿਹੜੀ ਸੋਲ ਆ ਉਹ ਤੁਹਾਡੇ ਨਾਲੋਂ ਵੀ ਜ਼ਿਆਦਾ ਪੁਰਾਣੀ ਹੋਵੇ, ਉਹ ਤੁਹਾਡੇ ਨਾਲੋਂ ਵੀ ਪਹਿਲਾਂ ਦੇ ਇਸ ਯਾਤਰਾ 'ਤੇ ਚੱਲੇ ਹੋਏ ਹੋਣ। ਸੋ ਹਰ ਇੱਕ ਡੀ ਐਮ ਡੀ ਐਫ ਦੀ ਜਿਹੜੀ ਇੱਛਾ ਆ ਉਹ ਇਹ ਹੁੰਦੀ ਆ ਕਿ ਇੱਕ ਦੂਸਰੇ ਦੇ ਨਾਲ ਰਹਿਣ ਦੀ, ਅਤੇ ਇੱਛਾ ਕਦੇ ਖਤਮ ਵੀ ਨਹੀਂ ਹੁੰਦੀ, ਅਤੇ ਕਿਉਂ ਨਾ ਫਿਰ ਇਸ ਇੱਛਾ ਨੂੰ ਇਸੇ ਜਨਮ 'ਚ ਹੀ ਪੂਰੀ ਕਰ ਲਿਆ ਜਾਵੇ, ਨਹੀਂ ਤਾਂ ਫਿਰ ਇਹ ਜਿਹੜਾ ਸਾਈਕਲ ਆ ਇਹ ਕਦੇ ਵੀ ਨਹੀਂ ਟੁੱਟੇਗਾ ਅਤੇ ਇਸੇ ਸਾਈਕਲ ਦੇ ਵਿੱਚ ਵਾਰ-ਵਾਰ ਆਪਾਂ ਜੰਮਦੇ ਰਹਾਂਗੇ, ਮਰਦੇ ਰਹਾਂਗੇ, ਕਦੇ ਨਾ ਕਦੇ ਤਾਂ ਇਸ ਸਾਈਕਲ ਨੂੰ ਬ੍ਰੇਕ ਕਰਨਾ ਪਏਗਾ। ਸੋ ਜੇਕਰ ਇੱਛਾ ਪੈਦਾ ਹੋਈ ਆ ਤਾਂ ਉਹ ਵੀ ਗੁਰੂ ਮਹਾਰਾਜ ਜੀ ਦੀ ਬਦੌਲਤ, ਉਹਨਾਂ ਦੀ ਕਿਰਪਾ ਦੇ ਸਦਕਾ ਹੀ ਇਹ ਇੱਛਾ ਅਵੇਕਨਿੰਗ ਤੋਂ ਬਾਅਦ ਵੀ ਜੇਕਰ ਬਣੀ ਰਹਿੰਦੀ ਆ ਤਾਂ ਇਹਦਾ ਮਤਲਬ ਇਹ ਆ ਕਿ ਅਕਾਲ ਪੁਰਖ ਵਾਹਿਗੁਰੂ ਜੀ ਵੀ ਤੁਹਾਨੂੰ ਰੀਯੂਨਾਈਟ ਕਰਨਾ ਚਾਹੁੰਦੇ ਨੇ। ਸਵਾਲ ਇੱਥੇ ਫੇਰ ਆ ਗਿਆ ਕਿ ਜੇਕਰ ਬੱਚੇ ਨੇ ਤਾਂ ਉਹਨਾਂ ਦਾ ਕੀ ਬਣੇਗਾ, ਇਸ ਜਰਨੀ ਦੇ ਵਿੱਚ ਉਹਨਾਂ ਦਾ ਫਿਊਚਰ ਕੀ ਹੋਵੇਗਾ। ਦੇਖੋ, ਜਿਹੜੇ ਡੀ ਐਮ ਜਾਂ ਡੀ ਐਫ ਦੇ ਕਿਸੇ ਹੋਰ ਪਾਰਟਨਰ ਤੋਂ ਵੀ ਜਿਹੜੇ ਬੱਚੇ ਹੁੰਦੇ ਨੇ, ਉਹਦੇ ਵਿੱਚ ਕੀ ਹੁੰਦਾ, ਡੀ ਐਮ ਅਤੇ ਡੀ ਐਫ ਉਹਨਾਂ ਦੇ ਸਪਿਰਚੁਅਲ ਪੇਰੈਂਟਸ ਹੁੰਦੇ ਨੇ। ਇਹ ਤੱਥ ਬਿਲਕੁਲ ਸੱਚ ਆ ਔਰ ਇਹ ਸਾਬਿਤ ਵੀ ਹੋ ਰਿਹਾ, ਕਿਉਂਕਿ ਉਹਨਾਂ ਬੱਚਿਆਂ ਦਾ ਉਹਨਾਂ ਦੇ ਨਾਲ ਕੋਈ ਨਾ ਕੋਈ ਸਪਿਰਚੁਅਲ ਲੈਵਲ 'ਤੇ ਕਨੈਕਸ਼ਨ ਬਣਿਆ ਹੀ ਰਹਿੰਦਾ ਆ। ਜੇਕਰ ਆਮ ਰਿਸ਼ਤਾ ਹੁੰਦਾ, ਆਪ ਜੀ ਦਾ ਐਕਸਟਰਾ ਮੈਰਿਟਲ ਅਫੇਅਰ ਹੁੰਦਾ, ਉਹਦੇ ਵਿੱਚ ਤੁਹਾਡੀ ਅਵੇਕਨਿੰਗ ਨਹੀਂ ਸੀ ਹੋਣੀ ਅਤੇ ਤੁਸੀਂ ਕੋਈ ਵੀ ਗਲਤ ਕਦਮ ਉਠਾ ਸਕਦੇ ਸੀ। ਕਈ ਵਾਰ ਮਾਵਾਂ ਬੱਚਿਆਂ ਨੂੰ ਛੱਡ ਜਾਂਦੀਆਂ ਨੇ। ਸੋ ਇਹ ਇੱਕ ਬਹੁਤ ਹੀ ਗਲਤ ਫੈਸਲਾ, ਬੱਚਿਆਂ ਦਾ ਕੀ ਕਸੂਰ ਆ, ਬੱਚੇ ਬਹੁਤ ਸਫਰ ਕਰਦੇ ਨੇ ਫਿਰ ਇਹੋ ਜਿਹੇ ਸਮੇਂ ਦੇ ਦੌਰਾਨ, ਕਿਉਂਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਜਿਹੇ ਦੋ ਕੇਸ ਦੇਖੇ ਨੇ, ਭਾਵੇਂ ਕਿ ਉਸ ਭੈਣ ਦੇ ਪੇਕਿਆਂ ਵੱਲੋਂ ਪ੍ਰੈਸ਼ਰ ਸੀਗਾ ਕਿ ਉਹਦੇ ਬੇਟੀ ਸੀ ਇੱਕ, ਅਤੇ ਸਾਡੇ ਘਰ ਨਾ ਉਹਨਾਂ ਦਾ ਫੈਸਲਾ ਹੋਣਾ ਸੀ, ਮਤਲਬ ਪੰਚਾਇਤ ਦੇ ਵਿੱਚ ਫੈਸਲਾ ਹੋ ਰਿਹਾ ਸੀ ਅਤੇ ਉਹਦੇ ਭਰਾਵਾਂ ਦੇ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਜਿਹੜੀ ਉਹਦੀ ਬੇਟੀ ਆ ਉਹ ਅਸੀਂ ਨਹੀਂ ਰੱਖਣੀ। ਅਤੇ ਮੈਂ ਉਸ ਮਜਬੂਰ ਮਾਂ ਦੇ ਅੱਖਾਂ ਦੇ ਵਿੱਚ ਹੰਝੂ ਦੇਖੇ ਸੀ, ਪਰ ਉਦੋਂ ਮੇਰੀ ਉਮਰ ਬਹੁਤ ਛੋਟੀ ਸੀ, ਮੈਨੂੰ ਇਹਨਾਂ ਚੀਜ਼ਾਂ ਦਾ ਇੰਨਾ ਨਹੀਂ ਸੀ ਪਤਾ, ਪਰ ਫਿਰ ਵੀ ਮੈਂ ਉਹਦਾ ਦਰਦ ਉਦੋਂ ਮਹਿਸੂਸ ਕੀਤਾ ਕਿ ਉਹਦੇ ਤੋਂ ਉਹਦੀ ਧੀ ਨੂੰ ਵਿਛੋੜਿਆ ਜਾ ਰਿਹਾ। ਉਹਦੀ ਮਰਜ਼ੀ ਨਹੀਂ ਸੀ, ਪਰ ਉਹਦੇ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਕਿ ਅਸੀਂ ਤੈਨੂੰ ਤਾਂ ਰੱਖ ਸਕਦੇ ਹਾਂ, ਪਰ ਜਿਹੜੀ ਤੁਹਾਡੇ ਅੱਗੇ ਧੀ ਆ ਉਹਨੂੰ ਅਸੀਂ ਨਹੀਂ ਰੱਖ ਸਕਦੇ। ਉਹਦੇ ਭਰਾਵਾਂ ਦਾ ਫੈਸਲਾ ਸੀ। ਸੋ ਉਹਨੂੰ ਉਦੋਂ ਆਪਣੀ ਧੀ ਨੂੰ ਛੱਡਣ ਲਈ ਮਜਬੂਰ ਕੀਤਾ ਗਿਆ। ਸੋ ਚਲੋ ਉਹਦਾ ਜਿਹੜਾ ਫਾਦਰ ਸੀ ਉਹ ਬੇਟੀ ਨੂੰ ਲੈ ਗਿਆ, ਉਹਦਾ ਸਹੁਰਾ ਪਰਿਵਾਰ ਬੇਟੀ ਨੂੰ ਲੈ ਗਿਆ, ਪਰ ਉਸ ਭੈਣ ਨੂੰ ਵੀ ਫਿਰ ਉਸਦੇ ਭਰਾਵਾਂ ਨੇ ਨਹੀਂ ਰੱਖਿਆ। ਥੋੜ੍ਹੇ ਚਿਰ ਬਾਅਦ ਉਹਦਾ ਜਿੱਥੇ ਉਹਦੀ ਸੈਕਿੰਡ ਮੈਰਿਜ ਕੀਤੀ ਆ, ਉਸ ਜਿਹੜਾ ਉਹਦਾ ਸੈਕਿੰਡ ਹਸਬੈਂਡ ਸੀ ਉਸਦੇ ਵੀ ਅੱਗੋਂ ਤਿੰਨ ਧੀਆਂ ਸੀ ਅਤੇ ਉਹ ਉਸ ਘਰ ਗਈ, ਉਹਨੇ ਉਹਨਾਂ ਤਿੰਨ ਧੀਆਂ ਦੀ ਪਰਵਰਿਸ਼ ਕੀਤੀ। ਪਰ ਉਹਦੇ 'ਤੇ ਕੀ ਬੀਤ ਰਹੀ ਹੋਣੀ ਆ ਕਿ ਉਹ ਆਪਦੀ ਖੁਦ ਦੀ ਧੀ ਨੂੰ ਕਿੱਥੇ ਛੱਡ ਕੇ ਆਈ ਆ, ਕਿਹਨਾਂ ਮਜਬੂਰੀਆਂ ਦੇ ਕਰਕੇ। ਉਸ ਬੱਚੀ ਦਾ ਕੀ ਕਸੂਰ ਸੀ? ਉਹ ਬੱਚੀ ਦੇ ਮਨ ਦੇ ਵਿੱਚ ਕਿੰਨੀ ਨਫ਼ਰਤ ਆਪਣੀ ਮਾਂ ਦੇ ਲਈ ਭਰੀ ਗਈ ਹੋਣੀ ਆ ਕਿ ਉਸਦੀ ਮਾਂ ਨੇ ਐਡਾ ਵੱਡਾ ਫੈਸਲਾ ਲਿਆ, ਉਸ ਨੂੰ ਛੱਡ ਦਿੱਤਾ। ਉਹ ਬੱਚੀ ਕੀ ਕੀ ਆਪਣੀ ਮਾਂ ਨੂੰ ਕਦੇ ਮਾਫ ਕਰ ਸਕੇਗੀ? ਬਹੁਤ ਔਖਾ ਆ ਇਹ ਫੈਸਲੇ ਜਿਹੜੇ ਜ਼ਿੰਦਗੀ ਦੇ ਵਿੱਚ ਕਈ ਵਾਰ ਸਾਹਮਣਾ ਕਰਨਾ ਪੈਂਦੇ ਨੇ। ਇਹ ਫੈਸਲੇ ਜਿੰਨੇ ਲੈਣੇ ਸੌਖੇ ਨੇ, ਉਨ ਇਹਨਾਂ ਦਾ ਲਾਈਫ ਟਾਈਮ ਅਸਰ ਰਹਿੰਦਾ ਆ, ਦੋਹਾਂ ਧਿਰਾਂ 'ਤੇ ਅਸਰ ਰਹਿੰਦਾ ਆ। ਸੋ ਅਜਿਹਾ ਹੀ ਇੱਕ ਦੂਜਾ ਕੇਸ ਸੀਗਾ, ਪਰ ਵੀਡੀਓ ਬਹੁਤ ਲੰਬੀ ਹੋ ਜਾਣੀ ਆ, ਉਹਦੇ ਬਾਰੇ ਆਪਾਂ ਨਹੀਂ ਡਿਸਕਸ ਕਰਾਂਗੇ। ਸੋ ਇੱਥੋਂ ਕੀ ਪਤਾ ਲੱਗਦਾ ਆ ਕਿ ਜੇਕਰ ਗੁਰੂ ਮਹਾਰਾਜ ਜੀ ਨੇ ਆਪ ਜੀ ਦੀ ਅਵੇਕਨਿੰਗ ਕਰਵਾ ਦਿੱਤੀ ਆ, ਤਾਂ ਆਪ ਜੀ ਨੂੰ ਅਟੁੱਟ ਭਰੋਸਾ ਹੋਣਾ ਚਾਹੀਦਾ ਉਸ ਅਕਾਲ ਪੁਰਖ ਵਾਹਿਗੁਰੂ ਜੀ 'ਤੇ ਕਿ ਤੁਸੀਂ ਟਰੂ ਟਵਿਨ ਫਲੇਮ ਹੋ। ਤੁਹਾਡਾ ਟਵਿਨ ਅਗਰ ਤੁਹਾਨੂੰ ਅਸੈਪਟ ਕਰਦਾ ਤਾਂ ਉਹ ਤੁਹਾਡੇ ਬੱਚਿਆਂ ਨੂੰ ਵੀ ਹੰਡਰਡ ਪਰਸੈਂਟ ਅਸੈਪਟ ਕਰੇਗਾ ਲਾਈਫ ਦੇ ਵਿੱਚ ਅਤੇ ਉਹਨਾਂ ਦੀ ਹਰ ਸੰਭਵ ਹੈਲਪ ਵੀ ਕਰੇਗਾ। ਜੇਕਰ ਬੱਚੇ ਛੋਟੇ ਹਨ ਤਾਂ ਉਹਨਾਂ ਨੂੰ ਉਹਨਾਂ ਦੇ ਫਿਊਚਰ ਦੇ ਵਿੱਚ ਆਪ ਜੀ ਦਾ ਅਦਰ ਜਿਹੜਾ ਹਾਫ ਆ ਉਹ ਜ਼ਰੂਰ ਹੈਲਪ ਕਰੇਗਾ ਉਹਨਾਂ ਦੀ ਗਰੋਥ ਦੇ ਵਿੱਚ। ਸੋ ਤੁਸੀਂ ਕੀ ਜ਼ਿੰਮੇਵਾਰੀ ਨਿਭਾਉਣੀ ਆ? ਤੁਸੀਂ ਆਪਣੀ ਜਿਹੜੀ ਅਸੈਂਸ਼ਨ ਦੇ ਨਾਲ ਨਾਲ ਆਪਣੀ ਜਿਹੜੀ ਅਧਿਆਤਮਿਕ ਤਰੱਕੀ ਦੇ ਨਾਲ ਨਾਲ ਆਪਣੇ ਬੱਚਿਆਂ ਦੀ ਅਧਿਆਤਮਿਕ ਤਰੱਕੀ ਵੀ ਜ਼ਰੂਰ ਕਰਵਾਉਣੀ ਆ। ਗੁਰੂ ਮਹਾਰਾਜ ਤੋਂ ਨਾਮਦਾਨ ਆਪਣੇ ਲਈ ਵੀ ਮੰਗਦੇ ਰਹਿਣਾ ਅਤੇ ਆਪਣੇ ਬੱਚਿਆਂ ਦੇ ਲਈ ਵੀ ਮੰਗਦੇ ਰਹਿਣਾ, ਕਿਉਂਕਿ ਅਗਰ ਤੁਹਾਡੇ ਬੱਚਿਆਂ ਨੇ ਤੁਹਾਨੂੰ ਚੂਜ਼ ਕਰ ਲਿਆ ਇਸ ਧਰਤੀ 'ਤੇ ਆਉਣ ਦੇ ਲਈ, ਆਪ ਜੀ ਦੀ ਕੁੱਖ ਨੂੰ ਚੂਜ਼ ਕੀਤਾ, ਆਪ ਜੀ ਨੂੰ ਐਜ਼ ਅ ਪੇਰੈਂਟ ਚੂਜ਼ ਕੀਤਾ, ਤਾਂ ਕੱਲ੍ਹ ਨੂੰ ਉਹਨਾਂ ਨੂੰ ਆਪਣੇ ਲਏ ਹੋਏ ਡਿਸੀਜਨ 'ਤੇ ਸ਼ਰਮਿੰਦਾ ਨਾ ਹੋਣਾ ਪਵੇ। ਆਪਣੇ ਲਏ ਹੋਏ ਡਿਸੀਜਨ 'ਤੇ ਉਹਨਾਂ ਨੂੰ ਖੁਸ਼ੀ ਮਹਿਸੂਸ ਹੋਵੇ ਕਿ ਅਸੀਂ ਵਧੀਆ ਪੇਰੈਂਟਸ ਨੂੰ ਚੂਜ਼ ਕੀਤਾ। ਉਹਨਾਂ ਦੀ ਇੰਨੀ ਕੁ ਅਧਿਆਤਮਿਕ ਉੱਨਤੀ ਕਰਾ ਦੇਵੋ ਕਿ ਉਹ ਫਖਰ ਮਹਿਸੂਸ ਕਰਨ ਅਤੇ ਉਹ ਤੁਹਾਡੇ ਨਾਲ ਹਰ ਸਮੇਂ ਖੜ੍ਹੇ ਰਹਿਣ। ਜ਼ਿੰਦਗੀ ਦੇ ਵਿੱਚ ਤੁਹਾਡੇ ਲਏ ਹੋਏ ਫੈਸਲਿਆਂ ਦੀ ਤੁਹਾਡੇ ਬੱਚੇ ਹਮੇਸ਼ਾ ਸਪੋਰਟ ਕਰਨ। ਆਪ ਜੀ ਨੂੰ ਇੰਨੇ ਸੈਲਫਿਸ਼ ਨਹੀਂ ਬਣਨਾ ਚਾਹੀਦਾ ਕਿ ਸਿਰਫ ਆਪ ਜੀ ਆਪਣੇ ਟਵਿਨ ਦੇ ਨਾਲ ਰੀਯੂਨਾਈਟ ਹੋਣ ਦੇ ਲਈ ਆਪਣੇ ਬੱਚਿਆਂ ਨੂੰ ਪਿੱਛੇ ਛੱਡ ਦੇਵੋ। ਅਜਿਹਾ ਹੋ ਹੀ ਨਹੀਂ ਸਕਦਾ। ਇੱਕ ਅਵੇਕਨਡ ਮਾਂ ਅਤੇ ਇੱਕ ਅਵੇਕਨਡ ਪਿਤਾ ਕਦੇ ਵੀ ਆਪਣੇ ਬੱਚਿਆਂ ਨੂੰ ਨਹੀਂ ਦਰਕਾਰੇਗਾ, ਕਦੇ ਵੀ ਆਪਣੇ ਬੱਚਿਆਂ ਨੂੰ ਕਿਸੇ ਹੋਰ ਕਾਰਮਿਕ ਦੇ ਹੱਥਾਂ ਵਿੱਚ ਕਦੇ ਵੀ ਛੱਡ ਕੇ ਨਹੀਂ ਜਾਵੇਗਾ। ਅਵੇਕਨਡ ਪੇਰੈਂਟਸ ਦੇ ਨਾਲ ਰਹਿ ਕੇ ਬੱਚੇ ਕਿੰਨੇ ਡਿਵਾਈਨ ਹੋ ਸਕਦੇ ਨੇ, ਇਹ ਸੋਚ ਵੀ ਨਹੀਂ ਸਕਦੇ ਆਪਾਂ। ਸੋ ਜੇਕਰ ਆਪ ਜੀ ਦੀ ਮੈਰਿਜ ਆਪ ਜੀ ਦੇ ਟਵਿਨ ਦੇ ਨਾਲ ਲਿਖੀ ਹੋਈ ਆ, ਤਾਂ ਯੂਨੀਵਰਸ ਉਸੇ ਤਰ੍ਹਾਂ ਦੇ ਹਾਲਾਤ ਤੁਹਾਡੇ ਸਾਹਮਣੇ ਲਿਆ ਕੇ ਖੜ੍ਹੇ ਕਰ ਦੇਵੇਗਾ ਕਿ ਆਪ ਜੀ ਦੀ ਮੈਰਿਜ ਹੰਡਰਡ ਪਰਸੈਂਟ ਹੋ ਕੇ ਰਹੇਗੀ। ਜੇਕਰ ਆਪ ਜੀ ਦਾ ਹਾਰਮੋਨੀਅਸ ਰੀਯੂਨੀਅਨ ਹੋਣਾ ਹੋਇਆ, ਤਾਂ ਯੂਨੀਵਰਸ ਉਸੇ ਤਰ੍ਹਾਂ ਦੀ ਆਪ ਜੀ ਦੇ ਅੰਦਰ ਇੱਛਾ ਪੈਦਾ ਕਰ ਦੇਵੇਗਾ, ਉਸੇ ਤਰ੍ਹਾਂ ਦੇ ਹਾਲਾਤ ਬਣ ਜਾਣਗੇ ਅਤੇ ਉਸੇ ਤਰ੍ਹਾਂ ਤੁਸੀਂ ਆਪਣੇ ਸੋਲਮੇਟ ਜਾਂ ਕਾਰਮਿਕ ਦੇ ਨਾਲ ਰਹਿੰਦੇ ਹੋਏ ਵੀ ਤੁਸੀਂ ਆਪਣੀ ਜਿਹੜੀ ਜਰਨੀ ਆ ਅਤੇ ਆਪਣਾ ਸੋਲ ਪਰਪਸ ਆ ਉਹ ਪੂਰਾ ਕਰ ਸਕਦੇ ਹੋ। ਵੈਸੇ ਅਜਿਹਾ ਹੁੰਦਾ ਨਹੀਂ ਆ, ਕਾਰਮਿਕ ਤੋਂ ਛੁਟਕਾਰਾ ਯੂਨੀਵਰਸ ਹਮੇਸ਼ਾ ਦਵਾ ਹੀ ਦਿੰਦਾ। ਜਿਵੇਂ ਕਹਿੰਦੇ ਆ ਕਿ ਦੁੱਖ ਵਿੱਚ ਗਿਆਨ ਛੁਪਿਆ ਹੁੰਦਾ ਅਤੇ ਸੁੱਖ ਦੇ ਵਿੱਚ ਪ੍ਰੀਖਿਆ। ਸੋ ਆਪ ਜੀ ਆਪਣੀ ਜਰਨੀ ਤੋਂ ਬਹੁਤ ਕੁਝ ਸਿੱਖਦੇ ਹੋ। ਜੇਕਰ ਡੀ ਐਮ ਸੌਰੀ ਜੇਕਰ ਡੀ ਐਫ ਦੇ ਅੰਦਰ ਇੱਕ ਕੋਈ ਇੱਛਾ ਮਹਾਰਾਜ ਪੈਦਾ ਕਰਦੇ ਨੇ, ਡੀ ਐਫ ਕੋਈ ਇੱਛਾ ਆਪਣੀ ਪ੍ਰਗਟ ਕਰਦੀ ਆ ਡੀ ਐਮ ਦੇ ਅੱਗੇ, ਤਾਂ ਡੀ ਐਮ ਫਿਜ਼ੀਕਲ ਫੋਰਮ ਹੁੰਦੇ ਨੇ ਅਤੇ ਉਹ ਉਸ ਇੱਛਾ ਨੂੰ ਪੂਰੀ ਜ਼ਰੂਰ ਕਰਦੇ ਨੇ ਅਤੇ ਪੂਰੀ ਜ਼ਿੰਮੇਵਾਰੀ ਉਠਾਉਂਦੇ ਨੇ ਉਹ ਡੀ ਐਫ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ। ਜੇਕਰ ਪਹਿਲਾਂ ਡੀ ਐਫ ਨੂੰ ਆਪਣਾ ਸੋਲ ਪਰਪਸ ਰਿਵੀਲ ਹੁੰਦਾ, ਉਸ ਨੂੰ ਪਤਾ ਲੱਗਦਾ ਕਿ ਉਸਨੇ ਜ਼ਿੰਦਗੀ ਦੇ ਵਿੱਚ ਕੀ ਕਰਨਾ ਆ, ਤਾਂ ਡੀ ਐਮ ਆਪਣਾ ਹੰਡਰਡ ਪਰਸੈਂਟ ਦੇਵੇਗਾ ਸੋਲ ਪਰਪਸ ਨੂੰ ਪੂਰਾ ਕਰਵਾਉਣ ਦੇ ਲਈ ਅਤੇ ਆਪ ਵੀ ਨਾਲ ਹੰਡਰਡ ਪਰਸੈਂਟ ਉਸ ਸੋਲ ਪਰਪਸ ਦੇ ਵਿੱਚ ਆਪਣਾ ਯੋਗਦਾਨ ਪਾਏਗਾ।
ਸੋ ਹਰ ਇੱਕ ਦੇ ਆਪਣੇ ਵੱਖਰੇ ਇਸ਼ੂਜ਼ ਹੁੰਦੇ ਨੇ, ਹਰ ਇੱਕ ਦੇ ਆਪਣੇ ਵੱਖਰੇ ਲੈਸਨ ਹੁੰਦੇ ਨੇ। ਸੋ ਆਪਣੇ ਆਪ ਨੂੰ ਇਹਨਾਂ ਫੀਅਰ ਦੇ ਵਿੱਚੋਂ ਕੱਢਣਾ ਇਹ ਬਹੁਤ ਜ਼ਰੂਰੀ ਆ ਕਿ ਦੁਨੀਆ ਕੀ ਸੋਚੇਗੀ, ਅਤੇ ਆਪਣੇ ਆਪ ਨੂੰ ਜਿਹੜਾ ਫਾਈਨੈਂਸ਼ੀਅਲੀ ਆ ਉਹ ਵੀ ਸਟਰੋਂਗ ਕਰਨਾ ਪੈਂਦਾ ਆ ਤਾਂ ਕਿ ਬੱਚੇ ਸਫਰ ਨਾ ਕਰਨ। ਜੇਕਰ ਬੱਚੇ ਵੱਡੇ ਨੇ ਤਾਂ ਉਹਨਾਂ ਨਾਲ ਤੁਹਾਨੂੰ ਅਟੈਚਮੈਂਟ ਨਹੀਂ ਹੋਣੀ ਚਾਹੀਦੀ। ਕਿਉਂ? ਕਿਉਂਕਿ ਉਹ ਆਪ ਖੁਦ ਇੱਕ ਵੱਖਰੀ ਸੋਲ ਨੇ, ਉਹ ਆਪਣੀ ਸੋਲ ਦੀ ਯਾਤਰਾ ਕਰ ਰਹੇ ਨੇ। ਉਹਨਾਂ ਨੇ ਕੀ ਲਿਖਾ ਕੇ ਲਿਆਂਦਾ, ਕੀ ਉਹਨਾਂ ਨੇ ਕੋਈ ਕਾਰਮਿਕ ਸਾਈਕਲ ਕੰਪਲੀਟ ਕਰਨਾ ਆ, ਤਾਂ ਉਹ ਕਿਸੇ ਵੀ ਕਾਰਮਿਕ ਸਾਈਕਲ ਦੇ ਵਿੱਚ ਜਾ ਸਕਦੇ ਨੇ। ਜੇਕਰ ਉਹਨਾਂ ਨੇ ਸਪਿਰਚੁਅਲੀ ਗਰੋਥ ਕਰਨੀ ਲਿਖਵਾ ਕੇ ਲਿਆਈ ਹੁੰਦੀ ਆ, ਤਾਂ ਤੁਸੀਂ ਉਹਦੇ ਵਿੱਚ ਆਪਣਾ ਹੰਡਰਡ ਪਰਸੈਂਟ ਯੋਗਦਾਨ ਜ਼ਰੂਰ ਦੇਣਾ ਤਾਂ ਕਿ ਉਹ ਅਧਿਆਤਮਕ ਦੇ ਮਾਰਗ 'ਤੇ ਹੋਰ ਅੱਗੇ ਵੱਧ ਸਕਣ। ਜੇਕਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੁਹਾਡੇ ਬੱਚਿਆਂ ਦੀ ਜ਼ਿੰਮੇਵਾਰੀ ਤੁਹਾਡੇ 'ਤੇ ਪਾਈ ਆ, ਤਾਂ ਉਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਣਾ ਚਾਹੀਦਾ। ਜੇਕਰ ਅਸੀਂ ਇਸ ਜਨਮ ਦੇ ਵਿੱਚ ਇਹਨਾਂ ਜ਼ਿੰਮੇਵਾਰੀਆਂ ਤੋਂ ਖਹਿੜਾ ਛੁਡਾ ਕੇ ਭੱਜਾਂਗੇ ਤੇ ਅਗਲੇ ਜਨਮ ਦੇ ਵਿੱਚ ਇਹ ਜ਼ਿੰਮੇਵਾਰੀਆਂ ਫਿਰ ਸਾਡੇ ਸਾਹਮਣੇ ਆਉਣਗੀਆਂ, ਕਿਉਂਕਿ ਅਸੀਂ ਇਸ ਜਨਮ ਦੇ ਵਿੱਚ ਉਹਨਾਂ ਜ਼ਿੰਮੇਵਾਰੀਆਂ ਨੂੰ ਨਹੀਂ ਭੁਗਤਾਇਆ ਹੁੰਦਾ। ਸੋ ਇਹ ਵੀਡੀਓ ਉਹਨਾਂ ਲਈ ਸੀ ਜਿਹੜੇ ਆਲਰੇਡੀ ਮੈਰਿਡ ਨੇ, ਡੀ ਐਮ ਜਾਂ ਡੀ ਐਫ ਤੇ ਬੱਚਿਆਂ ਦੇ ਨਾਲ ਨੇ। ਸੋ ਜਿਨ੍ਹਾਂ ਦੀ ਹਜੇ ਮੈਰਿਜ ਨਹੀਂ ਹੋਈ, ਉਹਨਾਂ ਦੇ ਲਈ ਤਾਂ ਇੱਕ ਬਹੁਤ ਵਧੀਆ ਚਾਂਸ ਆ ਕਿ ਅਵੇਕਨ ਹੋ ਕੇ ਆਪਣੇ ਅਦਰ ਪਾਰਟਨਰ ਨੂੰ ਵੀ ਅਵੇਕਨ ਕਰਵਾਉਣ ਅਤੇ ਆਪਣੀ ਜਿਹੜੀ ਜ਼ਿੰਦਗੀ ਦੇ ਫੈਸਲੇ ਆ ਉਹ ਬਹੁਤ ਸੋਚ ਸਮਝ ਕੇ ਲੈਣ। ਕਦੇ ਵੀ ਕਿਸੇ ਦੇ ਪ੍ਰੈਸ਼ਰ ਦੇ ਹੇਠਾਂ ਆ ਕੇ ਜ਼ਿੰਦਗੀ ਦੇ ਗਲਤ ਫੈਸਲੇ ਨਾ ਲੈਣ ਅਤੇ ਕਿਸੇ ਸੋਲਮੇਟ ਜਾਂ ਕਾਰਮਿਕ ਦੇ ਨਾਲ ਵਿਆਹ ਕਰਵਾਉਣ ਬਾਰੇ ਫੈਸਲਾ ਨਾ ਲੈਣ, ਕਿਉਂਕਿ ਲੇਟਰ ਔਨ ਬਹੁਤ ਜ਼ਿਆਦਾ ਪ੍ਰੋਬਲਮਸ ਆ ਜਾਂਦੀਆਂ ਨੇ ਅਤੇ ਫਿਰ ਉਸ ਚੱਕਰਵਿਊ ਦੇ ਵਿੱਚੋਂ ਨਿਕਲਣਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਕਿਉਂਕਿ ਜੇਕਰ ਤੁਹਾਡੇ ਪੇਰੈਂਟਸ ਪ੍ਰੈਸ਼ਰ ਵੀ ਪਾਉਂਦੇ ਨੇ ਤਾਂ ਉਹ ਕਿਸ ਕਾਰਨ ਪ੍ਰੈਸ਼ਰ ਪਾ ਰਹੇ ਨੇ? ਸੁਸਾਇਟੀ ਦੇ ਕਰਕੇ ਪ੍ਰੈਸ਼ਰ ਪਾ ਰਹੇ ਨੇ ਕਿ ਉਹ ਤੁਹਾਡਾ ਹਿੱਤ ਪਹਿਲਾਂ ਸੋਚਦੇ ਨੇ ਜਾਂ ਸਮਾਜ ਦਾ ਹਿੱਤ ਪਹਿਲਾਂ ਸੋਚਦੇ ਨੇ? ਇਹ ਫੈਸਲਾ ਤੁਸੀਂ ਕਰਨਾ ਆ ਕਿ ਜੇਕਰ ਤੁਹਾਡੇ ਪੇਰੈਂਟਸ ਵਾਕਿਆ ਤੁਹਾਨੂੰ ਪਿਆਰ ਕਰਦੇ ਨੇ ਤਾਂ ਉਹ ਉਹਨਾਂ ਨੂੰ ਤੁਹਾਨੂੰ ਜਿਹੜਾ ਆ ਫਸਟ ਪ੍ਰੈਫਰੈਂਸ ਦੇਣੀ ਚਾਹੀਦੀ ਹੈ, ਨਾ ਕਿ ਸਮਾਜ ਨੂੰ। ਇੱਥੋਂ ਪਤਾ ਲੱਗਦਾ ਆ ਕਿ ਕੀ ਸੱਚਮੁੱਚ ਤੁਹਾਡੇ ਪੇਰੈਂਟਸ ਤੁਹਾਨੂੰ ਸੱਚਾ ਪਿਆਰ ਕਰਦੇ ਨੇ। ਦੇਖੋ, ਮੈਂ ਤੁਹਾਨੂੰ ਭੜਕਾ ਨਹੀਂ ਰਹੀ, ਮੈਂ ਵੈਸੇ ਹੀ ਕਹਿੰਦੀ ਹਾਂ, ਜੇਕਰ ਵਾਕਿਆ ਹੀ ਉਹ ਤੁਹਾਨੂੰ ਫਸਟ ਪ੍ਰਾਇਓਰਿਟੀ ਦੇ ਰਹੇ ਨੇ ਤੁਹਾਡੇ ਪੇਰੈਂਟਸ, ਤਾਂ ਉਹ ਜ਼ਰੂਰ ਤੁਹਾਡੇ ਫੈਸਲੇ ਦਾ ਸਵਾਗਤ ਕਰਨਗੇ। ਜੇਕਰ ਉਹ ਸਮਾਜ ਦੇ ਹਿੱਤ ਨੂੰ ਅੱਗੇ ਰੱਖ ਰਹੇ ਨੇ ਤਾਂ ਯਕੀਨ ਜਾਣਿਓ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੀ ਆਪਣੀ ਰੈਪੂਟੇਸ਼ਨ ਦਾ ਸਵਾਲ ਹੁੰਦਾ ਆ ਕਿ ਅਸੀਂ ਸਮਾਜ ਨੂੰ ਕੀ ਮੂੰਹ ਦਿਖਾਉਣਾ ਆ। ਇਹਦੇ ਵਿੱਚ ਤੁਹਾਡਾ ਹਿੱਤ ਨੂੰ ਲਤਾੜਿਆ ਜਾ ਰਿਹਾ ਹੁੰਦਾ, ਹਾਲਾਂਕਿ ਤੁਸੀਂ ਅਵੇਕਨ ਹੋ, ਤੁਹਾਨੂੰ ਗੁਰੂ ਮਹਾਰਾਜ ਨੇ ਉਹ ਸੋਝੀ ਬਖਸ਼ੀ ਹੋਈ ਆ ਜਿਹੜੀ ਉਹਨਾਂ ਕੋਲ ਨਹੀਂ ਆ। ਸੋ ਫੈਸਲਾ ਜ਼ਿੰਦਗੀ ਦਾ ਬਹੁਤ ਸੋਚ ਸਮਝ ਕੇ ਕਰਨਾ, ਕਿਉਂਕਿ ਜਿਨ੍ਹਾਂ ਦੇ ਕੋਲ ਹੋਰ ਪਾਰਟਨਰ ਦੇ ਨਾਲ ਜਦੋਂ ਬੱਚੇ ਹੁੰਦੇ ਨੇ ਤਾਂ ਇਹ ਬਹੁਤ ਜ਼ਿਆਦਾ ਜ਼ਿੰਦਗੀ ਦੇ ਵਿੱਚ ਕੰਪਲੀਕੇਸ਼ਨਸ ਆਉਂਦੀਆਂ ਨੇ, ਰੀਯੂਨੀਅਨ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ ਅਤੇ ਉਹਨਾਂ ਨੂੰ ਬਹੁਤ ਕੁਝ ਸੋਚਣਾ ਪੈਂਦਾ ਬੱਚਿਆਂ ਦੇ ਖਾਤਰ। ਸੋ ਇਹ ਵੀਡੀਓ ਸੀਗੀ ਮੈਰਿਡ ਡੀਐਮ ਅਤੇ ਡੀਐਫ ਦੇ ਲਈ। ਆਪਣੇ ਬੱਚਿਆਂ ਨੂੰ ਜ਼ਰੂਰ ਟਾਈਮ ਦਿਓ ਅਤੇ ਆਪਣੀ ਗਰੋਥ ਦੇ ਨਾਲ ਨਾਲ ਉਹਨਾਂ ਦੀ ਵੀ ਸਪਿਰਚੁਅਲ ਗਰੋਥ ਜ਼ਰੂਰ ਕਰਵਾਓ। ਵੱਧ ਤੋਂ ਵੱਧ ਟਾਈਮ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਫਖਰ ਨਾਲ ਕਹਿ ਸਕਣ ਕਿ ਇਹ ਸਾਡੇ ਮਾਤਾ ਪਿਤਾ ਨੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ, ਅਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਬੱਚਿਆਂ ਦੇ ਲਈ ਦੋ ਸਪੈਸ਼ਲ ਸ਼ਬਦ ਲੈ ਕੇ ਆਵਾਂਗੇ ਕਿ ਉਹਨਾਂ ਦੇ ਲਈ ਕਿਹੜੇ ਦੋ ਸ਼ਬਦਾਂ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਆ ਤਾਂ ਕਿ ਉਹਨਾਂ ਦੀ ਸਪਿਰਚੁਅਲ ਗਰੋਥ ਹੋ ਸਕੇ। ਧੰਨਵਾਦ ਜੀ ਆਪ ਸਾਰਿਆਂ ਦਾ ਜਿਨ੍ਹਾਂ ਨੇ ਟਾਈਮ ਕੱਢ ਕੇ ਵੀਡੀਓ ਨੂੰ ਸੁਣਿਆ ਅਤੇ ਚੈਨਲ ਨੂੰ ਇੰਨਾ ਪਿਆਰ ਦਿੱਤਾ। ਰੋਮ ਰੋਮ ਸ਼ੁਕਰਾਨਾ ਆਪ ਸਾਰਿਆਂ ਦਾ ਅਤੇ ਰੋਮ ਰੋਮ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ।